ਅ ਵੀ ਆ ਜਿਹੜੀ ਘਟਨਾ ਹੋਈ ਕੀ ਕਾਰਨ ਸੀ ਇਹ ਦਾ ਕਾਰਨ ਇਹ ਹੈ ਵੀ ਮਿਤੀ 11 10 ਨੂੰ ਮੇਰੇ ਤਾਇਏ ਦੀ ਬੇਟੀ ਦੀ ਵਿਆਹ ਹੋਇਆ ਸੀ ਬਠਿੰਡੇ ਅੱਜ 2 ਮਹੀਨੇ ਹੋ ਗਏ ਉਹਨਾਂ ਨੂੰ ਇਹ ਪਹਿਲੇ ਦਿਨ ਤੋਂ ਲੈ ਕੇ ਦਾਦੀ ਮੰਗ ਕਰਦੇ ਸੀ ਪਹਿਲੇ ਦਿਨ ਤੋਂ ਲੈ ਕੇ ਇਹਨਾਂ ਨੂੰ ਕੁੱਟਮਾਰ ਕਰਦੇ ਰਹਿੰਦੇ ਸੀ ਪਹਿਲਾਂ ਵੀ ਇਹਨਾਂ ਨੂੰ ਕਈ ਵਾਰ ਅਸੀਂ ਸਮਝਾਇਆ ਪਰ ਇਹ ਨਹੀਂ ਸਮਝੇ ਠੀਕ ਹੈ ਇਹਨਾਂ ਦੀਆਂ ਮੰਗਾ ਸੀ ਪਹਿਲੇ ਦਿਨ ਤੋਂ ਮੰਗਦੇ ਰਹੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਾਨੂੰ ਏਸੀ ਪੈਸ ਚਾਹੀਦਾ ਉਹ ਸਤੋਂ ਨਹੀਂ ਹੋਇਆ ਜਿੰਨਾ ਅਸੀਂ ਾਕਾਦ ਤੋਂ ਵੱਧ ਜੋਰ ਲਾਉਣਾ ਸੀ ਅਸੀਂ ਵਿਆਹ ਤੇ ਲਾਇਆ ਪਰ ਇਹਨਾਂ ਦੇ ਅਕੋਰਡਿੰਗ ਅਸੀਂ ਜਿੰਨਾ ਅਸੀਂ ਕਰਨਾ ਸੀ ਅਸੀਂ ਕੀਤਾ ਪਰ ਇਹ ਕੁੜੀ ਨੂੰ ਕੁੜਦੇ ਮਾਰਦੇ ਰਹੇ ਇਹਨਾਂ ਦੀ ਮੰਮੀ ਇਹਦੀ ਭੈਣ ਮੁੰਡੇ ਦੀ ਆ ਕੇ ਇਹ ਇੱਟਾਂ ਰੋੜੇ ਵੀ ਚਲਾਉਂਦੇ ਰਹੇ ਕੁੜੀ ਨੂੰ ਦੋ ਦੋ ਦਿਨ ਇਹ ਕਮਰੇ 'ਚ ਬੰਦ ਵੀ ਕਰਦੇ ਰਹੇ ਇਹਨਾਂ ਅਸੀਂ ਤਸ਼ੀਹੇ ਚਲਦੇ ਚਲਦੇ ਇਹਨਾਂ ਨੂੰ ਬਹੁਤ ਸਮਝ ਆਇਆ ਪਰ ਇਹ ਨਹੀਂ ਮੰਨੇ ਆਖਰ ਨੂੰ ਇਹਨਾਂ ਨੇ ਮੁੰਡੇ ਨੇ ਮੁੰਡੇ ਦੀ ਭੈਣ ਨੇ ਤੇ ਇਹਦੇ ਦੇ ਮਾਪੇਪ ਇਹਨਾਂ ਨੇ ਕੁੜੀ ਦਾ ਗਲ ਘੁੱਟ ਕੇ ਤੇ ਜਿਹੇ ਇਹ ਪਹਿਲਾਂ ਕੁੱਟਮਾਰ ਕੀਤੀ ਇਹਨਾਂ ਨੇ ਹੱਥ ਬੰਨੇ ਹੱਥ ਪਾਨੇ ਕੋ ਉਹਦੀ ਕੁੱਟਮਾਰ ਕੀਤੀ ਉਹਦੇ ਇਨਸਾਨ ਨੇ ਤੇ ਗਲ ਦੇ ਵਿੱਚ ਤਾਰ ਪਾ ਕੇ ਗਲ ਘੁੱਟ ਗਏ ਉਹਨੂੰ ਇਹਨਾਂ ਨੇ ਕਤਲ ਕੀਤਾ ਇੱਕ ਜਿਹੜਾ ਬੰਦਾ ਇਹ ਸੀਗਾ ਵੀ ਇਹਨਾਂ ਨੇ ਚਾਰੇ ਬੰਦੇ ਨੇ ਨਾਂ ਲਗਾਏ ਇੱਕ ਪੰਜਵਾਂ ਬੰਦਾ ਹੋਰ ਸੀ ਜਿਹੜਾ ਇਹਦਾ ਮੁੰਡੇ ਦਾ ਭਰਾ ਸੀ ਉਹ ਪੁਲਿਸ ਦੇ ਵਿੱਚ ਆ ਭਗਵੰਤ ਮਾਨ ਦਾ ਹੋ ਐਫਓ ਆ ਠੀਕ ਹੈ ਇਹਨਾਂ ਨੇ ਸਾਡਾ ਉਹਦਾ ਨਾਂ ਨਹੀਂ ਲਿਖਣ ਦਿੱਤਾ ਸੀ ਉੱਥੇ ਵੀ ਇਹਨਾਂ ਨੂੰ ਪੁਲਿਸ ਨੂੰ ਅ ਮਤਲਬ ਮੰਗ ਕੀਤੀ ਸੀ ਪਰ ਸਾਡੇ ਇਹਨਾਂ ਨੇ ਉੱਥੇ ਨਾਂ ਨਹੀਂ ਲਿਖਣ ਦਿੱਤਾ ਉਹਨਾਂ ਨੇ ਇਹਦੇ ਵਿੱਚ ਦਜ ਨਹੀਂ ਕੀਤਾ ਨਾ ਕਿੰਨਾ ਟਾਈਮ ਹੋਇਆ ਸੀ ਇਹ ਕੁੜੀ ਦੀ ਮੈਰਿਜ ਨੂੰ 2 ਮਹੀਨੇ ਹੋਏ ਸੀ 10 ਮਹੀਨੇ ਦੇ ਵਿੱਚ ਵਿਆਹ ਹੋਇਆ 11 ਤਰੀਕ ਨੂੰ ਕਿੱਦਾਂ ਪਤਾ ਲੱਗਿਆ ਤੁਹਾਨੂੰ ਕੱਲ ਜਦੋਂ ਸਾਡੇ ਤਾਇਆ ਜੀ ਕੋਲ ਪਹਿਲਾਂ ਉਹਨਾਂ ਦਾ ਕੋਲੇ ਫੋਨ ਆਇਆ ਉਹ ਕਹਿੰਦੇ ਵੀ ਇਹਨਾਂ ਦੀ ਵੀ ਕੁੜੀ ਸੀਰੀਅਸ ਆ ਵੀ ਦੇ ਹਸਪੀਟਲ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਚੱਲੇ ਗਏ ਰਾਸਤੇ ਵਿੱਚ ਇਹ ਆ ਗਿਆ ਵੀ ਕੁੜੀ ਮਰ ਗਈ ਜਦੋਂ ਅਸੀਂ ਉੱਥੇ ਜਾ ਕੇ ਪਤਾ ਕੀਤਾ ਤਾਂ ਕੁੜੀ ਡੈਡ ਸੀਗੀ ਤੇ ਸਾਨੂੰ ਇਹਨਾਂ ਨੇ ਪੁਲਸਾਨ ਨੇ ਪਹਿਲਾਂ ਤਾਂ ਅਸੀਂ 6 ਵਜੇ ਉੱਥੇ ਅਸੀਂ ਪਹੁੰਚ ਗਏ ਰਾਤ ਦੇ 12 ਵਜੇ ਤੱਕ ਸਾਡੇ ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੇ ਇਹ ਬਿਆਨ ਹੀ ਲੈਂਦੇ ਗਏ ਅਸੀਂ ਬਿਆਨ ਸਾਡੇ ਅਕੋਰਡਿੰਗ ਜਿਹੜੇ ਅਸੀਂ ਬਿਆਨ ਦਿੱਤੇ ਉਹਨਾਂ ਨੇ ਹੋਂ ਨਹੀਂ ਮੰਨੇ ਆ ਦੇ ਅਕੋਰਡਿੰਗ ਉਹਨਾਂ ਨੇ ਜਿਹੜੀ ਇਹ ਐਫ ਆਰ ਵੀ ਲਿਖ ਕੇ ਉਹ ਕੀਤੀ ਹੈ ਅਸੀਂ ਮੰਗ ਇਹ ਕਰਦੇ ਆ ਵੀ ਚਾਰ ਬੰਦੇ ਦੇ ਨਾਮ ਤਾਂ ਲਿਖਤੇ ਜਿਹੜਾ ਪੰਜਵਾਂ ਬੰਦਾ ਸੀ ਇਹਦਾ ਭਰਾ ਜਿਹੜਾ ਪੁਲਿਸ ਦੇ ਵਿੱਚ ਆ ਜਿਹਦਾ ਸਪੋਰਟ ਆ ਜੀ ਨਾਲ ਇਹ ਕਰਤਾਰ ਤੇ ਫੁੱਲ ਜ਼ਿੰਮੇਵਾਰੀ ਸੀਗੀ ਵਿਆਹ ਦੇ ਵਿੱਚ ਉਹ ਉਹਦਾ ਨਾਮ ਵਿੱਚ ਹੋਣਾ ਚਾਹੀਦਾ ਅਸੀਂ ਇਹ ਮੰਗ ਕਰਦੇ ਆਂ ਉਹਨਾਂ ਦੇ ਇੱਕ ਅਸੀਂ ਨਹੀਂ ਅਸੀਂ ਤਰਨਾ ਵੀ ਲਾਵਾਂਗੇ ਇੱਕ ਵਜੇ ਆਪਣੀ ਮਨੀ ਵੀ ਦਾਜ ਦੀ ਇਹ ਬਲੀ ਚੜੀ ਇਹ ਦਾਜ ਦੀ ਜਿਹੜਾ ਅਸੀਂ ਦਾਜ ਦਿੱਤਾ ਵੀ ਸੀ ਇਹਨਾਂ ਦੇ ਪਸੰਦ ਨਹੀਂ ਸੀ ਗਿਆ ਫਿਰ ਇਹ ਵਿਆਹ ਦੇ ਵਿੱਚ ਕਹਿੰਦੇ ਸਾਨੂੰ ਏਸੀ ਪੈਲਸ ਚਾਹੀਦਾ ਉਹ ਸਾਥੋਂ ਨਹੀਂ ਹੋਇਆ ਵਿਆਹ ਦੇ ਵਿੱਚ ਇਹ ਇਹ ਆਪ ਦੇ ਹਲਵਾਈ ਲੈ ਕੇ ਵਿਆਹ ਦੇ ਵਿੱਚ ਇਹਨੇ ਮੀਠ ਵੀ ਆ ਬਣਾ ਕੇ ਖਾਤਾ ਕੀ ਅਗਲੀ ਕਾਰਵਾਈ ਕੀ ਹੋਊਗੀ ਅਗਲੀ ਕਾਰਵਾਈ ਇਹ ਹੈ ਵੀ ਜਿੰਨਾ ਚਿਰ ਉਹ ਬੰਦੇ ਦਾ ਨਾਮ ਇਹ ਦਰਜ ਨਹੀਂ ਕਰਦੇ ਉਹ ਬੰਦੇ ਨੂੰ ਇਹ ਜੇਲ੍ਹ ਦੇ ਵਿੱਚ ਨਹੀਂ ਦਿੰਦੇ ਸਾਡੀ ਇਹ ਮੰਗ ਹੈ ਵੀ ਉਹਨੂੰ ਜੇਲ੍ਹ 'ਚ ਹੋਣਾ ਚਾਹੀਦਾ ਕੁੜੀ ਦਾ ਮਾਮਲਾ ਬਾਈ ਜੀ ਬਹੁਤ ਦੁਖਦਈ ਆ ਸਾਨੂੰ ਬਹੁਤ ਠੇਸ ਪਹੁੰਚੀ ਆ ਸਾਡੇ ਚਾਚਾ ਦੀ ਲੜਕੀ ਸਾਡੀ ਛੋਟੀ ਭੈਣ ਸੀਗੀ ਪਹਿਲਾਂ ਤੋਂ ਮਤਲਬ ਕੁੜੀ ਦੇ ਹਾਈਲਾਈਟਸ ਕੀਤੀ ਵੀ ਸੀਗੀ ਠੀਕ ਹੈ ਉਹਦੇ ਚ ਕੁੜੀ ਨੇ ਬਾਹਰ ਨੂੰ ਜਾਣਾ ਸੀਗਾ ਉਹ ਕਹਿੰਦੇ ਅਸੀਂ ਪੈਸੇ ਲਾਵਾਂਗੇ ਸਾਡੀ ਗੱਲ ਵਾਸਤੇ ਇਸ ਤਰ੍ਹਾਂ ਹੋਈ ਆ ਪਹਿਲਾਂ ਅਸੀਂ 1 ਮਹੀਨਾ ਵਿਆਹ ਤੋਂ ਪਹਿਲਾਂ 1 ਮਹੀਨਾ ਅਸੀਂ ਸਗਨ ਕੀਤਾ ਉਹਦਾ ਸਗਨ ਤੇ ਵੀ ਅਸੀਂ 2.5 ਲੱਖ ਰੁਪਈਆ ਲਾਇਆ ਉਹਦੇ ਤੇ ਠੀਕ ਐ ਉਸ ਤੋਂ ਬਾਅਦ ਚਲੋ ਵਿਆਹ ਦਾ ਦਾਇਰ ਰੱਖ ਲਿਆ ਵਿਆਹ 10 11 ਤਰੀਕ ਨੂੰ ਹੋਇਆ ਸਾਡਾ 2 ਮਹੀਨੇ ਹੋ ਗਏ ਮੈਰਿਜ ਹੋਈ ਨੂੰ ਮੈਰਿਜ ਦੇ ਵਿੱਚ ਵੀ ਇਹਨਾਂ ਨੇ ਕਈ ਮੰਗਾਂ ਰੱਖੀਆਂ ਵੀ ਸਾਨੂੰ ਭਾਈ ਸਾਡੇ ਸਾਡੇ ਕੋਟ ਪੈਂਟ ਟਾਈਆਂ ਸਾਡੇ ਅਫਸਰਾਂ ਨੇ ਆਉਣਾ ਵੱਡੇ ਵੱਡੇ ਅਫਸਰਾਂ ਨੂੰ ਸਾਨੂੰ ਇਹੋ ਜਿਹਾ ਏਸੀ ਪੈਲਸ ਚਾਹੀਦਾ ਆਹ ਸਾਨੂੰ ਮੀਟ ਨਾਲ ਰੋਟੀ ਦਿੱਤੀ ਜਾਵੇ ਪਰ ਅਸੀਂ ਉਹ ਜਿੰਨਾ ਕੋ ਸਕਿਆ ਸੀ ਉਹਦੇ ਆਪ ਦੀ ਲੈਵਲ ਦੇ ਹਿਸਾਬ ਨਾਲ ਉਹ ਅਸੀਂ ਕਰਿਆ ਪੈਲਸ ਵੀ ਕੀਤਾ ਸੀ ਤੋਂ ਜੋ ਵੀ ਸਮਾਨ ਦਿੱਤਾ ਅਸੀਂ ਜਦੋਂ ਅਸੀਂ ਸਾਡੇ ਮੇਰੇ ਭਾਈ ਹੋਰ ਦੂਜੇ ਗਏ ਆ ਨਾਲ ਕੁੜੀ ਦੇ ਸਾਡੀ ਉੱਥੇ ਕੋਈ ਪੈਸੋ ਗੱਛ ਨਹੀਂ ਹੋਈ ਉੱਥੇ ਨਾ ਉਹਨੂੰ ਸਾਨੂੰ ਪੁੱਛਿਆ ਵੀ ਕਿੱਥੇ ਆਏ ਆ ਕਿੱਥੇ ਗਏ ਉਹ ਨਹੀਂ ਅਗਲਾ ਗਏ ਨੂੰ ਚਾਹ ਪਾਣੀ ਪਿਉਂਦਾ ਕੋਈ ਚਾਹ ਪਾਣੀ ਨਹੀਂ ਪਿਆ ਉਹਨਾਂ ਭਰਾਵਾਂ ਨੂੰ ਨਹੀਂ ਪੁੱਛਿਆ ਜਿਹੜਾ ਸਮਾਨ ਸੀਗਾ ਕਹਿੰਦੇ ਸਮਾਨ ਲਾ ਲਓ ਭਾਈ ਕਹਿੰਦੇ ਤੁਸੀਂ ਆਪ ਹੀ ਸਮਾਨ ਲਾਓ ਤੇ ਆਪ ਹੀ ਤਹਾਂ ਚੜਾਓ ਸਾਡੇ ਨਾਂ ਮਤਲਬ ਬੇਇਨਸਾਫੀ ਹੋਈ ਅਸੀਂ ਉਸ ਤੋਂ ਬਾਅਦ ਬਚੋਲਾ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਹੋਈ ਗੱਲ ਗੱਲਬਾਤ ਹੋਈ ਆ ਬਚੋਲਾ ਸਾਹਿਬ ਨੇ ਜੋ ਗੱਲਬਾਤ ਹੋਈ ਸਾਡੀ ਉਹ ਕਹਿੰਦੇ ਸੀ ਸਮਝਾਵਾਂਗੇ ਗੱਲਬਾਤ ਕਰਾਂਗੇ ਪਰ ਗੱਲਬਾਤ ਕੋਈ ਸਹੀ ਨਹੀਂ ਹੋਈ ਬਚੋਲਾ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹ ਸਮਝੇ ਨਹੀਂ ਹੈ ਵੀ ਭਾਈ ਸਾਨੂੰ ਖਰਾਬ ਲਾਦੇ ਆ ਇਹ ਦਹੇਜ ਦੀ ਮੰਗ ਕਰਦੇ ਆ ਗੱਡੀ ਮੰਗਦੇ ਆ ਇਹ ਬੁਲਟ ਮੋਟਰਸਾਈਕਲ ਸੀਗਾ ਬੁਲਟ ਮੋਟਰਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦੇ ਸੀਗੇ ਆਪਣੀ ਜਿਹੜੀ ਕੁੜੀ ਸੀ ਉਹ ਕਹਿੰਦੀ ਸੀ ਭਾਈ ਇਹ ਬੋਲਟ ਮੋਟਰਸਾਈਕਲ ਲੈ ਜਾਓ ਚਲ ਬਾਜ਼ਾਰ ਘੁੰਮਣਾਗਾ ਉਹ ਬਾਜ਼ਾਰ ਲੈ ਕੇ ਨਹੀਂ ਗਏ ਮੋਟਰਸਾਈਕਲ ਠੀਕ ਹੈ ਉਹ ਕਹਿੰਦੇ ਇਹਨਾਂ ਨੇ ਕਿਹੜਾ ਮੋਟਰਸਾਈਕਲ ਦਿੱਤਾ ਜਾਂ ਗੱਡੀ ਦਿੱਤੀ ਤੇ ਇਸ ਕਰਕੇ ਵੀ ਉਹਨਾਂ ਨੇ ਜਿਆਦਾ ਦਾਜ ਦਾ ਸੀਗਾ ਵੀ ਦਾਜ ਨਹੀਂ ਦਿੱਤਾ ਇੱਕ ਉਹ ਕਹਿੰਦੇ ਸੀ ਅਸੀਂ ਪੈਸੇ ਲਾਵਾਂਗੇ ਉਹਨਾਂ ਨੇ ਕੋਈ ਪੈਸੇ ਨਹੀਂ ਲਾਏ ਠੀਕ ਹੈ ਉਹ ਸਾਥੋਂ ਪੈਸੇ ਮੰਗ ਰਹੀ ਸੀ ਕਿ ਪਤਾ ਲੱਗਿਆ ਤੁਹਾਨੂੰ ਕੁੜੀ ਦੀ ਕੁੜੀ ਦੀ ਸਾਨੂੰ ਇੰਟਰੋਫਰਮੇਸ਼ਨ ਨਹੀਂ ਆ ਕਿਸੇ ਨੇ ਮਤਲਬ ਫੋਨ ਤੇ ਸਾਨੂੰ ਫੋਨ ਕਾਲ ਆਈ ਆ ਜੀ 1 ਵਜੇ ਸਾਡੀ ਸਾਰੀ ਮਤਲਬ ਜਿਹੜੇ ਮੇਰਾ ਛੋਟਾ ਭਾਈ ਆ ਉਹਦੇ ਨਾਲ ਫੋਨ ਤੇ ਸਾਡੀ ਗੱਲਬਾਤ ਹੋਈ ਆ ਸਾਰੇ ਪਰਿਵਾਰ ਨਾਲ ਗੱਲਬਾਤ ਵੀਡੀਓ ਕਾਲ ਹੋਈ ਆ 1 ਵਜੇ 1 ਵਜੇ ਸਾਡੀ ਵੀਡੀਓ ਕਾਲ ਹੋਈ ਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਫੋਨ ਤੇ ਵੀ ਕੁੜੀ ਸੀਰੀਅਸ ਆਜੋ ਸਾਨੂੰ ਜਾਂਦੇ ਜਾਂਦੇ ਰਸਤੇ 'ਚ ਫੇਰ ਕਾਲ ਆ ਗਈ ਵੀ ਅਸੀਂ ਭਾਈ ਬੜਿਆਲ ਦੇ ਲੈ ਕੇ ਚੱਲਿਆਂ ਉੱਥੇ ਆਜੋ ਅਸੀਂ ਅਸੀਂ ਆਪਦੇ ਕੋਈ ਦੋਸਤ ਮਿੱਤਰ ਸੀ ਉਹਨਾਂ ਨੂੰ ਭੇਜਿਆ ਸੀ ਵੀ ਦੋਸਤ ਮਿੱਤਰਾਂ ਨੂੰ ਵੀ ਉੱਥੇ ਜਾ ਕੇ ਪਤਾ ਕਰੀਏ ਤਾਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਜਿਹੜੀ ਉਹ ਕੁੜੀ ਦੀ ਡੈਥ ਸੀਗੀ ਜਿਹੜਾ ਬੜਿਆਲ ਹਸਪੀਟਲ ਚ ਸੀਗਾ ਉਹਨਾਂ ਨੇ ਲਿਖਤਾ ਸੀ ਸਾਡੇ ਕੁੜੇ ਕੁੜੀ ਆਈ ਜਿਹੜੀ ਉਹ ਡੈਥ ਸਮੇਤ ਹੀ ਆਈ ਆ ਜਦੋਂ ਅਸੀਂ ਚਲੋ ਜਾਣਾ ਸੀਗਾ ਨਾਲ ਤਾਂ ਪੁਲਿਸ ਦੇ ਕਹਿੰਦੇ ਵੀ ਅਸੀਂ ਭਾਈ ਘਰੇ ਨਹੀਂ ਜਾ ਸਕਦੇ ਉਹ ਕਾਰਵਾਈ ਬਾਝੂਗੀ ਪੁਲਿਸ ਨੇ ਫਿਰ ਉਹ ਆਪਦੇ ਕੁੜੀ ਘਰੇ ਲੈ ਗਏ ਸੀ ਅਸੀਂ ਘਰੋਂ ਜਿਹੜੀ ਉਹ ਕੁੜੀ ਲੈ ਕੇ ਆਏ ਆ ਮਤਲਬ ਨਾਲ ਜਾ ਕੇ ਠੀਕ ਆ ਉਸ ਤੋਂ ਬਾਅਦ ਉਹ ਪੋਸਟਮਾਰਟਮ ਲਈ ਭੇਜਤਾ ਕੀ ਮੰਗ ਕੀ ਕਰਦੀ ਮੰਗ ਉਹਨੂੰ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਸਾਰੇ ਜੇਲ੍ਹ ਚ ਠਿਕਣ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਉਹਦਾ ਭਰਾ ਜੋ ਵੀ ਪੁਲਿਸ ਚਾ ਉਹਦੀ ਸਾਰੀ ਸਪੋਰਟ ਆ ਸੀਐਮਓ ਦਾ ਮਤਲਬ ਸਕਿਉਰਿਟੀ ਚ ਲੱਗਾ ਹੋਇਆ ਸਾਰੇ ਭਗਵੰਤ ਮਾਨ ਦਾ ਸਾਰੀ ਸਪੋਰਟ ਆ ਉਹਨਾਂ ਦੀ ਤੇ ਸਾਡੀ ਉਹ ਸੁਣਵਾਈ ਕੋਈ ਨਹੀਂ ਹੋਈ ਉੱਥੇ ਠੀਕ ਹੈ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਸੀਂ ਸਾਡਾ ਸੀਗਾ ਧਰਨਾ ਲਾਉਣ ਦਾ ਮਸਲਾ ਅੱਜ ਪਰ ਧਰਨਾ ਕੁਝ ਬੰਦੇ ਕਹਿੰਦੇ ਵੀ ਨਹੀਂ ਲਾਉਣਾ ਨਹੀਂ ਲਾਉਣਾ ਨਹੀਂ ਲਾਉਣਾ ਪਰ ਧਰਨਾ ਲਾਉਣਾ ਸੀ ਅਸੀਂ ਅਸੀਂ ਕਾਰਵਾਈ ਕਰਨੀ ਹੈ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ ਸਰਕਾਰ ਤੋਂ ਅਸੀਂ ਮੰਗ ਚਾਉਂਦੇ ਆ ਵੀ ਵੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ ਇਹ ਜਿਹੜੇ ਦੋਸ਼ੀ ਆ ਕਤਲ ਕਲਾ ਕਰਦੇ ਆ ਜਾਂ ਦਾਜ ਮੰਗਦੇ ਆ ਇਹਨਾਂ ਉ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ